देखो ये बटाले ਤੋਂ ਅਯੋਧਿਆ 1115 ਕਿਲੋਮੀਟਰ ਦਾ ਕੁਸ਼ Google ਤੇ ਸਭ ਤੋਂ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਇਹ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣਿਆ ਮਨ ਚ ਜਨੂੰਨ ਹੀ ਕੀ ਜਾਣਾ ਕਰ ਮੈਂ ਤਾਂ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਇਕੱਠੀ ਤੇ ਹੈ ਸਾਈਕਲ ਤੇ ਜਾਣਾ ਵੀ ਬੜੀ ਭੈਣ ਦੀ ਹੈ ਤੇ ਇਹ ਕਹਿੰਦੇ ਸੀ ਕਿ ਮੋਸਾਈਕਲ ਤੇ ਹੀ ਜਾਣਾ ਹੈ ਮੈਂ ਕਿਹਾ ਸੀ ਥੋੜਾ ਜਾਂ ਟ੍ਰੇਨ ਤੇ ਚਲ ਜੋ ਜਾਂ ਬੱਸ ਸੇ ਚਲ ਜੋ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਜਾਣਾ ਹੈ ਇਹਨਾਂ ਦੀ ਇੱਛਾ ਸੀ ਪੈਸਾ ਨੂੰ ਇੰਨਾ ਜੇ ਖੁਸ਼ੀ ਇੰਨੀ ਹੈ RAM RAM JI ਸੱਚੀ ਨਿਕਾਲ ਜੀ ਮੇਰਾ ਨਾਮ ਨੀਤਨ ਭਟਿਆ ਜੀ ਦੇਖੋ ਜੀ ਬਟਾਲੇ ਤੋਂ ਯੋਧਿਆ 1115 ਕਿਲੋਮੀਟਰ ਹੈ ਕੁਝ Google ਤੇ ਸਰਚ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕੀ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕੀ ਜਾਣਾ ਜਾਣਾ ਹਾਂਜੀ ਸਾਈਕਲ ਸਰ ਮੈਂ 4-5 ਦਿਨ ਪਹਿਲਾਂ ਲਿਆ ਵਾ ਤੇ ਕੱਲ ਦੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ ਹਾਂਜੀ ਹਾਂਜੀ ਉਹ ਤੇ ਹੈ ਹੀ ਹੈ ਠੰਡੀ ਬਹੁਤ ਹੈ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ 11-12 ਵਜ ਗਏ ਆ ਤੇ ਤੁਹਾਨੂੰ ਪਤਾ ਹੀ ਕਿੰਨੀ ਹੈ ਇਹ ਮੁਸ਼ਕਲ ਕਿਤਾ ਫਰੀ ਹੈ ਕਿਤਨਾ ਫਰੀ ਹੈ ਇਹ ਹਾਂਜੀ ਉਹ ਤੇ ਹੈ ਹੀ ਹੈ ਦੇਖੋ ਜੀ ਪ੍ਰਮਾਤਮਾ ਨੇ ਚਾਇਆ ਤੇ ਜਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਘਰ ਆ ਜਾਵਾਂਗੇ ਠੀਕ ਹੈ ਨਾ ਕੋਈ ਦਿੱਕਤ ਨਹੀਂ ਆਣੀ ਇਹ ਮੇਰੇ ਮਨ ਦਾ ਵਿਸ਼ਵਾਸ ਆ ਕੋਈ ਦਿੱਕਤ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲ ਜਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮਰਮਤ ਵਗੈਰਾ ਕਰਾ ਦੇਣਾ ਨਾ ਅਲਮਾ ਮਨ ਮਤ ਉਹ ਯਾਰਾ ਕਰਾ ਕੇ ਲੈਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜੇ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਿਹਾ ਵੇ ਜੀ ਮੈਂ ਜਾ ਰਿਹਾ ਵਾ ਤੇ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ ਉਹਨੇ ਕਿਹਾ ਜਾ ਬੇਟਾ ਪਰ ਇਹ ਗਰਮ ਕੱਪੜੇ ਲੈ ਨਹੀਂ ਤੇ ਧਿਆਨ ਨਾ ਜਾਏ ਫੋਨ ਕਰਦਾ ਰਿਹਾ ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਇਕੱਠੀਨ ਤੇ ਹੈ ਸਾਈਕਲ ਤੇ ਜਾਣਾ ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ ਹੈ ਮੈਂ ਕੈਸੀ ਥੋੜ੍ਹਾ ਜਾਂ ਟ੍ਰੇਨ ਤੇ ਚਲ ਜਓ ਜਾਂ ਬੱਸ ਤੇ ਚਲ ਜਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਜਾਣਾ ਇਹਨਾਂ ਦੀ ਇੱਛਾ ਸੀ ਫੇ ਸਾਨੂੰ ਇੰਨਾ ਜੀ ਖੁਸ਼ੀ ਇੰਨੀ ਜੀ ਖੁਸ਼ੀ ਹੈ ਕਿ ਇਹ ਮੰਨ ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਨੇ ਕੋਈ ਗੱਲ ਨਹੀਂ ਕਿ ਯਾਤਰਾ ਇਹਨਾਂ ਦੀ ਸਫਰ ਰਵੇ ਦੇਖੋ ਜੀ ਬਟਾਲੇ ਤੋਂ ਯੋਧਿਆ 1115 ਕਿਲੋਮੀਟਰ ਦਾ ਕੁਸ਼ੂ ਗੱਲ ਦੇ ਸੱਚ ਮਾਰਿਆ ਇਹਨਾਂ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਇਹ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਇ ਆਪਣਾ ਮੰਦਿਰ ਬਣ ਗਿਆ ਮਨ ਚ ਜਨੂੰਨ ਹੀ ਹੀ ਜਾਣਾ ਕਰ ਮੈਂ ਤੇ ਕਿਹਾ ਸੀ ਕਿ 2 ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਕੱਠੀਂ ਤੇ ਹੈ ਸਾਈਕਲ ਤੇ ਜਾਣਾ ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ ਮੈਂ ਕਿਹਾ ਸੀ ਥੋੜਾ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਸੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਜਾਣਾ ਇਹਨਾਂ ਦੀ ਇੱਛਾ ਸੀ ਇਸ ਨੂੰ ਇੰਨਾ ਜੀ ਖੁਸ਼ੀ ਇੰਨੀ ਹੈ। ਰਾਮ ਰਾਮ ਜੀ ਸੱਚੀ ਨਕਾਲ ਜੀ ਮੇਰਾ ਨਾਮ ਨੀਤਨ ਭਟਿਆ ਜੀ। ਦੇਖੋ ਜੀ ਬਟਾਲੇ ਤੋਂ ਯੋਧਿਆ 1115 ਕਿਲੋਮੀਟਰ ਹੈ ਕੁਛ Google ਤੇ ਸਰਚ ਮਾਰਿਆ ਇੰਨਾ ਸੀ ਤੇ ਇਹ ਕੀ ਮੇਰਾ ਬੇਟਾ ਨਹੀਂ ਠੀਕ ਰਹਿੰਦਾ ਤੇ ਸਭ ਤੋਂ ਵੱਡੀ ਕੋਸ਼ਿਸ਼ ਇਹ ਹੀ ਕਿ ਆਪਣਾ ਮੰਦਿਰ ਬਣ ਗਿਆ ਮਨ ਚ ਜਨੂਨ ਹੀ ਕਿ ਜਾਣਾ ਜਾਣਾ। ਹਾਂ ਜੀ। ਸਾਈਕਲ 'ਚ ਮੈਂ ਚਾਰ-ਪੰਜ ਦਿਨ ਪਹਿਲਾਂ ਲਿਆ ਵਾ ਤੇ ਕੱਲ ਵੀ ਮੁਰੰਮਤ ਵਗੈਰਾ ਕਰਾ ਲਈ ਸੀ ਮੈਂ ਹਾਂਜੀ ਹਾਂਜੀ ਉਹ ਤੇ ਹੈ ਹੀ ਹੈ ਠੰਡੀ ਬਹੁਤ ਹੈ ਤੁਹਾਨੂੰ ਪਤਾ ਹੀ ਹੈ ਤੁਸੀਂ ਅੱਗੇ ਪਿੱਛੇ ਦੇਖ ਰਹੇ ਹੋ 11-12 ਵਜ ਗਏ ਆ ਤੇ ਕਹਿੰਦੇ ਤੁਹਾਨੂੰ ਪਤਾ ਹੀ ਕਿੰਨੀ ਇਹ ਮੁਸ਼ਕਲ ਕਿੰਨਾ ਫਨੀਆ ਕਰ ਰਹੇ ਕਿੰਨਾ ਅਸਰ ਹੋ ਗੂਏ ਰੰਗ ਜਿੰਨੇ ਜਾ ਕੇ ਮਸਤ ਹੋ ਜਾਂਦੇ ਉਹ ਰਾਤ ਵਿੱਚ ਔਕੜਾ ਬਣੀ ਸਫਰ ਲੰਘਾਉਂਗਾ ਹਾਂਜੀ ਉਹ ਤੇ ਹੈ ਹੀ ਹੈ ਦੇਖੋ ਜੀ ਪ੍ਰਮਾਤਮਾ ਨੇ ਚਾਇਆ ਤੇ ਜ਼ਰੂਰ ਟਾਈਮ ਸਿਰ ਪਹੁੰਚਾਂਗੇ ਤੇ ਟਾਈਮ ਸਿਰ ਆ ਜਾਾਂਗੇ ਠੀਕ ਹੈ ਨਾ ਕੋਈ ਦਿੱਕਤ ਨਹੀਂ ਆਣੀ ਇਹ ਮੇਰੇ ਮਨ ਦਾ ਵਿਸ਼ਵਾਸ ਆ ਕੋਈ ਦਿੱਕਤ ਨਹੀਂ ਕਰ ਕਰਦੇ ਨਹੀਂ ਕੋਈ ਰੋਕ ਟੋਕ ਨਹੀਂ ਕੀਤੀ ਮੈਨੂੰ ਬਸ ਪਾਪਾ ਨੇ ਪਾਪਾ ਨੇ ਕਿਹਾ ਸੀ ਮੈਨੂੰ ਤੇ ਬਾਕੀ ਉਹਨਾਂ ਨੇ ਕਿਹਾ ਸੀ ਕਹਿੰਦੇ ਬੇਟਾ ਤੂੰ ਟ੍ਰੇਨ ਤੇ ਚੱਲ ਜਾ ਠੰਡ ਬਹੁਤ ਆ ਤੇ ਜਦੋਂ ਕੱਲ ਮੈਂ ਮੈਂ ਕਿਹਾ ਚੱਲ ਮੈਂ ਇਹਦੇ ਨਾਲ ਥੋੜੇ ਮਰਮਤ ਵਗੈਰਾ ਕਰਾ ਦੇਣਾ ਕੱਲ ਮੈਂ ਮਰਮਤ ਵਗੈਰਾ ਕਰਾ ਕੇ ਲਿਆਂਦੀ ਤੇ ਮੈਂ ਨਾ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਜਦੋਂ ਮੈਂ ਸਮਾਨ ਇਕੱਠਾ ਕਰਨਾ ਚਾਲੂ ਕਰ ਦਿੱਤਾ ਸ਼ਾਮੀ 5:00 ਵਜ ਗਏ ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਆਪਣੇ ਪਾਪਾ ਨੂੰ ਕਿਹਾ ਕਿ ਮੈਂ ਜਾ ਰਿਹਾ ਆ ਉਹਨਾਂ ਨੇ ਦੂਜੀ ਵਾਰੀ ਨਹੀਂ ਕਿਹਾ ਕਿ ਬੇਟਾ ਨਾ ਜਾਈ। ਉਹਨੇ ਕਿਹਾ ਜਾ ਬੇਟਾ ਪਰ ਇਹ ਗਰਮ ਕੱਪੜੇ ਲੈ ਜੀ ਤੇ ਧਿਆਨ ਨਾ ਜਾਈ। ਫੋਨ ਕਰਦਾ ਰਹੇ। ਮੈਂ ਤੇ ਕਿਹਾ ਸੀ ਕਿ ਮਹੀਨੇ ਬਾਅਦ ਚਲ ਜਿਓ ਥੋੜੀ ਠੰਡ ਘਟੇਗੀ ਤੇ ਕਠੀਨ ਤੇ ਹੈ ਸਾਈਕਲ ਤੇ ਜਾਣਾ। ਧੁੰਦ ਵੀ ਬੜੀ ਪੈਂਦੀ ਹੈ ਤੇ ਇਹ ਕਹਿੰਦੇ ਸੀ ਕਿ ਮੈਂ ਸਾਈਕਲ ਤੇ ਹੀ ਜਾਣਾ। ਮੈਂ ਕਿਹਾ ਸੀ ਥੋੜਾ ਜਾਂ ਟ੍ਰੇਨ ਤੇ ਚਲ ਜਿਓ ਜਾਂ ਬੱਸ ਤੇ ਚਲ ਜਿਓ ਤੇ ਕਹਿੰਦੇ ਸੀ ਕਿ ਨਹੀਂ ਮੈਂ ਸਾਈਕਲ ਤੇ ਜਾਣਾ ਇਹਨਾਂ ਦੀ ਇੱਛਾ ਸੀ। ਫੇ ਸਾਨੂੰ ਇੰਨਾ ਜੀ ਖੁਸ਼ੀ ਇੰਨੀ ਜੀ ਖੁਸ਼ੀ ਹੈ ਕਿ ਇਹ ਮਨ ਚ ਕਹਿੰਦੇ ਨੇ ਕਿ ਸਾਈਕਲ ਤੇ ਜਾਣਾ ਤੇ ਫਿਰ ਅਸੀਂ ਕਹਿੰਦੇ ਕੋਈ ਗੱਲ ਨਹੀਂ ਯਾਤਰਾ ਨਾਲ ਦੀ ਸਫਰ ਰਵੇ